ਰੱਬ ਖੁਸ਼ ਰੱਖੇ, ਆਉਂਦੇ ਸਾਨੂੰ ਮੁੰਡਾ ਦੇਵੇ, ਇੱਥੇ ਭੰਗੜੇ ਪਾਈਏ।
ਮੁੰਡਾ ਵਿਆਹ ਤਾਂ ਬੜੇ ਦੇ ਦੇ ਮਾਮਾ।
ਮਸ਼ਹੂਰ ਇੰਸਟਾਗ੍ਰਾਮਰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ, Guggu ਤੇ ਮੋਟਾ, ਜਿਨ੍ਹਾਂ ਦੀ ਕੀ ਭੈਣ ਦਾ ਬੀਤੇ ਦਿਨੀ ਵਿਆਹ ਹੋਇਆ ਸੀ। ਵਿਆਹ ਦੀਆਂ ਤੁਸੀਂ ਵੀਡੀਓ ਸਾਰਿਆਂ ਨੇ ਉਹਨਾਂ ਦੀਆਂ ਜਾਗੋ ਤੋਂ ਲੈ ਕੇ ਡੋਲੀ ਤੱਕ ਦੀਆਂ ਸਾਰੀਆਂ ਵੀਡੀਓ ਤੁਸੀਂ ਸਾਡੇ ਚੈਨਲ ਤੇ ਵੀ ਤੇ ਹੋਰਾਂ ਦੇ ਚੈਨਲ ਤੇ ਵੀ ਦੇਖੀਆਂ ਹੋਣਗੀਆਂ। ਤੇ ਆ ਤੁਹਾਨੂੰ ਇੱਕ ਵੀਡੀਓ ਬੜੀ ਹੀ ਸੋਹਣੀ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ, ਜਿਨ੍ਹਾਂ ਦੇ ਘਰ ਜਿਹੜੇ ਭੰਡ ਕਹਿ ਸਕਦੇ ਤੁਸੀਂ ਵਧਾਈ ਲੈਣ ਆਏ ਆ, ਤੇ ਉਹਨਾਂ ਦੇ ਨਾਲ ਕਲੋਲਾਂ ਕਰਦਿਆਂ ਦੀ ਇਹ ਵੀਡੀਓ ਬੜੀ ਹੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇਖ ਕੇ ਤੁਸੀਂ ਬਈ ਹੱਸ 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 ਕੇ ਲੋਟ ਪੋਟ ਹੋ ਜਾਓਗੇ ਤੇ ਵੀਡੀਓ ਦੇਖ ਕੇ ਸਾਰੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ ਹੋਰ ਪੰਜਾਬੀ ਅਪਡੇਟਸ ਦੇ ਲਈ ਸਬਸਕ੍ਰਾਈਬ ਕਰ ਲਓ। ਦੇਖੋ ਬਈ ਤੁਸੀਂ ਵੀ ਵੀਡੀਓ ਤੇ ਦੱਸੋ ਗੁਰਸ਼ਰਨ ਤੇ ਬਲਕਰਨ ਦਾ ਅੰਦਾਜ਼ ਤੁਹਾਨੂੰ ਕਿੱਦਾਂ ਦਾ ਲੱਗਿਆ।
ਸੇਵ ਕਰ ਲਓ ਨੰਬਰ ਭਾਈ। ਹਾਂ,
ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਆ, ਸਿਡਨੀ ਸ਼ਹਿਰ 'ਚ ਰਹਿੰਦੇ ਆ, ਆਸਟ੍ਰੇਲੀਆ, ਵੈਨਕੂਵਰ, ਟੋਰਾਂਟੋ, ਸਰੀ ਰਹਿੰਦੇ ਆ, ਤੇ ਪੰਜਾਬੀ ਸੱਭਿਆਚਾਰ ਸੁਣਾਉਣ ਲੱਗੇ, ਸੁਣ ਕੇ ਗੱਲ। ਓ ਉਹ ਰੋਟੀ ਜਿੰਨੇ ਕਦੀ ਨਹੀਂ ਖਾਧੀ ਚਾਰ ਤੇ ਗੰਢੇ ਨਾ,
ਉਹ ਰੋਟੀ ਜਿਹਨੇ ਕਦੀ ਖਾਧੀ ਚਾਰ ਗੰਢੇ ਨਾ,
ਉਹ ਪਤਲੜੀ ਤੋਂ ਢੂਈ ਨਾ ਰਗੜੀ ਮਾਰ ਦੇ ਮੰਜੇ ਨਾ,
ਹਾਏ ਪਤਲੜੀ ਤੋਂ ਢੂਈ ਨਾ ਰਗੜੀ ਮਾਰ ਦੇ ਮੰਜੇ ਨਾ।
ਜੋ ਜ਼ੁਲਮ ਨੂੰ ਸਹਿ ਕੇ ਕਿਧਰੇ ਬਾਕੀ ਨਹੀਂ ਹੁੰਦਾ।
ਜੋ ਜ਼ੁਲਮ ਨੂੰ ਸੱਚ ਬਾਕੀ ਨਹੀਂ ਹੁੰਦਾ।
ਉਹ ਬੇਸ਼ੱਕ ਰਵੇ ਪੰਜਾਬ 'ਚ ਉਹ।
ਪੰਜਾਬੀ ਨਹੀਂ ਹੁੰਦਾ, ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਅੱਜ ਕੱਲ ਦੇ ਝੂਠੇ ਮੈਂ ਯਾਰ ਵੇਖੇ, ਅੱਜ ਕੱਲ ਦੇ ਝੂਠੇ ਮੈਂ ਯਾਰ ਵੇਖੇ, ਪੱਗਾਂ ਨਵੀਆਂ ਵੇਖ ਵਟਾ ਲੈਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਬਹਿ ਕੇ ਝੂਠੀਆਂ ਕਸਮਾਂ ਖਾ ਲੈਂਦੇ। ਸਾਈਂ ਲੋਕਾਂ ਜੇ ਹੁੰਦਾ ਰੱਬ ਨੇੜੇ, ਲੋਕੀ ਰੱਬ ਨੂੰ ਵੇਚ ਕੇ ਖਾ ਲੈਂਦੇ। ਬੇਸ਼ੱਕ ਰਵੇ ਪੰਜਾਬ 'ਚ।
ਉਹ ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ, ਪਿਛਕਰੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਕਹਿੰਦਾ ਤੱਤਾ ਤੱਤਾ ਕੁੜੀ ਖਾਦਾ ਜਿਹਨੇ ਕਲਾੜੀ ਤੋਂ,
ਉਹ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਾੜੀ ਤੋਂ।
ਭਾਈ ਜਾਨਵਰ ਨਹੀਂ ਸਿੱਖਿਆ ਨੀ ਯਾਰਾਂ ਦੀ ਯਾਰੀ ਤੋਂ।
Thank you, thank you, thank ਮੇਰਾ Guggu ਸਿੰਘ ਸੰਧੂ ਸਾਹਿਬ ਭਾਗਾਂ ਵਾਲੇ, ਰੱਬ ਖੁਸ਼ ਰੱਖੇ, ਆਉਂਦੇ ਸਾਨੂੰ ਮੁੰਡਾ ਦੇਵੇ, ਇੱਥੇ ਭੰਗੜੇ ਪਾਈਏ।
Thank you. ਮੁੰਡਾ ਵਿਆਹ ਤਾਂ ਬੜੇ ਦੇ ਦੇ ਮਾਮਾ। ਪਹਿਲਾਂ ਕਹ ਮੁੰਡਾ ਵਿਆਹ ਹੋਵੇ।
ਵੱਡੇ ਬਾਈ ਦੇ
ਬਾਈ ਬਾਈ Guggu ਦਾ ਵਿਆਹ ਹੋਵੇ, ਕਰੇ ਮਹਾਰਾਜ ਖੁਸ਼ੀ ਦੇਵੇ
Thank you.
ਮਿਹਰਬਾਨੀ, ਧੰਨਵਾਦ ਜੀ, ਮਹਾਰਾਜ ਭਲਾ ਹੋਵੇ।
ਮਹਾਰਾਜ। Thank you, thank you, God bless, God.
Thank you, thank you. God bless you, thank you.